ਦੇਖ ਰਹੇ ਹੋ ਸੈਕਟਰ 35 ਚੰਡੀਗੜ੍ਹ 'ਚ ਅੰਕਲ ਜੈਕਸ ਰੈਸਟੋਰੈਂਟ ਦੇ ਅਸੀਂ ਬਾਹਰ ਖੜੇ ਹੋਏ ਹਾਂ। ਚੰਡੀਗੜ੍ਹ ਕੰਜ਼ਿਊਮਰ ਕੋਰਟ ਨੇ ਅੱਜ ਇਸ ਰੈਸਟੋਰੈਂਟ ਨੂੰ ਕੰਜ਼ਿਊਮਰ ਡਿਸਪਿਊਟ ਰਿਡਰੈਸਲ ਕਮਿਸ਼ਨ ਹੈ ਜਿਹੜਾ ਚੰਡੀਗੜ੍ਹ ਦਾ, ਉਹਨੇ ਪੂਰੇ 25,000 ਰੁਪਏ ਦਾ ਜੁਰਮਾਨਾ ਕੀਤਾ ਹੈ। ਜੁਰਮਾਨਾ ਵੀ ਕੀ ਸੀ? ਸਿਰਫ ਇੱਕ 306 ਰੁਪਏ ਦੇ ਆਰਡਰ ਪਿੱਛੇ, ਜਿੱਥੇ ਆਪਣੀ ਇਸ ਰੈਸਟੋਰੈਂਟ ਨੇ ਗਲਤੀ ਨਹੀਂ ਮੰਨੀ, ਇਹਨਾਂ ਨੂੰ 25,000 ਰੁਪਏ ਜੁਰਮਾਨਾ ਹੋ ਗਿਆ। ਡਿਲੀਵਰੀ ਬੁਆਏ ਜਿਹੜਾ ਸਵੀਗੀ ਵੱਲੋਂ ਲੈ ਕੇ ਆਂਦਾ, ਉਹ ਖੁੱਲਿਆ ਹੋਇਆ ਹੁੰਦਾ ਹੈ। ਉਹ ਸਵੀਗੀ ਨੂੰ ਕੰਪਲੇਂਟ ਕਰਦੀ ਹੈ। ਸਵੀਗੀ ਵਾਲਾ ਕਿ ਆਪਣੀ ਗਲਤੀ ਮੰਨਦੇ ਹੋਏ ਕਿ ਖਾਣਾ ਖੁੱਲਾ ਸੀ, ਪੈਕ ਨਹੀਂ ਸੀ, 130 ਰੁਪਏ, 306 ਦੇ ਆਰਡਰ ਚੋਂ 130 ਰੁਪਏ ਇਹਨਾਂ ਨੂੰ ਵਾਪਸ ਵੀ ਕਰ ਜਾਂਦੇ ਨੇ। ਉਹ ਕੁੜੀ ਉਸ ਤੋਂ ਬਾਅਦ ਜਦੋਂ ਖਾਂਦੀ ਹੈ, ਖਾ ਕੇ ਉਹਨੂੰ ਉਲਟੀਆਂ ਹੋ ਜਾਂਦੀਆਂ, ਵੋਮਟਿੰਗ ਹੋ ਜਾਂਦੀ ਹੈ। ਉਹ ਜਦੋਂ ਚੈੱਕ ਕਰਦੀ ਹੈ ਅਜਿਹਾ ਕਿਉਂ ਹੋਇਆ, ਤਾਂ ਪਤਾ ਲੱਗਦਾ ਹੈ ਕਿ ਉਹ ਜਿਹੜਾ ਹੌਟ ਡੌਗ ਉਹਨੇ ਖਾਦਾ ਹੈ, ਉਹ ਨਾਨ ਵੈਜ ਸੀ, ਮੀਟ ਸੀ ਉਹਦੇ ਚ, ਮਾਸ ਸੀਗਾ। ਉਹ ਹਿੰਦੂ ਪਰਿਵਾਰ ਤੋਂ ਹੈ ਜੋਤੀ ਠਾਕੁਰ, ਉਹ ਸ਼ਾਕਾਹਾਰੀ ਹੈਗੀ ਹੈ। ਕਹਿੰਦੇ ਜੀ ਸਵੀਗੀ ਨੇ ਇਹ ਜਿਹੜਾ ਹੈਗਾ ਸ਼ਾਇਦ ਕੋਈ ਤੁਹਾਨੂੰ ਗਲਤ ਆਰਡਰ ਦੇ ਤੇ, ਅਸੀਂ ਤਾਂ ਜੋ ਤੁਸੀਂ ਕਿਹਾ ਉਹ ਭੇਜਿਆ ਸੀਗਾ, ਗਲਤੀ ਨਹੀਂ ਮੰਨਦੇ। ਕੁੜੀ ਹਾਰ ਕੇ ਫਿਰ ਜਿਹੜਾ ਕੰਜ਼ਿਊਮਰ ਕਮਿਸ਼ਨ ਹੈ ਚੰਡੀਗੜ੍ਹ ਦਾ, ਉੱਥੇ ਕੇਸ ਦਾਇਰ ਕਰਦੀ ਹੈ। ਅੰਕਲ ਜੈਕਸ ਦੀ ਇਹ ਗਲਤੀ ਸੀ ਕਿ ਆਨਲਾਈਨ ਕਸਟਮਰ ਨੇ ਵੈਜ ਆਰਡਰ ਮੰਗਿਆ, ਤੁਸੀਂ ਨਾਨ ਵੈਜ ਭੇਜ ਤਿਆ, 25,000 ਰੁਪਏ ਜੁਰਮਾਨਾ ਕਰ ਦਿੱਤਾ ਗਿਆ। ਸੋ ਇਹ ਖਬਰ ਜਿਹੜੀ ਹੈ ਖਾਣ ਪੀਣ ਦੇ ਸ਼ੌਕੀਨਾਂ ਲਈ ਹੈ, ਖਾਸ ਕਰ ਉਹਨਾਂ ਸ਼ੌਕੀਨਾਂ ਲਈ ਜਿਹੜੇ ਆਨਲਾਈਨ ਆਰਡਰ ਕਰ ਮੰਗਵਾਉਂਦੇ ਨੇ ਖਾਣਾ। ਦੇਖ ਰਹੇ ਹੋ ਸੈਕਟਰ 35 ਚੰਡੀਗੜ੍ਹ 'ਚ ਅੰਕਲ ਜੈਕਸ ਰੈਸਟੋਰੈਂਟ ਦੇ ਅਸੀਂ ਬਾਹਰ ਖੜੇ ਹੋਏ ਹਾਂ। ਚੰਡੀਗੜ੍ਹ ਕੰਜ਼ਿਊਮਰ ਕੋਰਟ ਹੈਗੀ ਜਿਹੜੀ ਹੈ, ਚੰਡੀਗੜ੍ਹ ਕੰਜ਼ਿਊਮਰ ਕੋਰਟ ਨੇ ਅੱਜ ਇਸ ਰੈਸਟੋਰੈਂਟ ਨੂੰ, ਹਾਲਾਂਕਿ ਅਮਰੀਕਨ ਸਟਾਈਲ ਰੈਸਟੋਰੈਂਟ ਹੈਗਾ, ਇਸ ਰੈਸਟੋਰੈਂਟ ਨੂੰ ਜਿਹੜਾ ਹੈਗਾ ਕੰਜ਼ਿਊਮਰ ਡਿਸਪਿਊਟ ਰਿਡਰੈਸਲ ਕਮਿਸ਼ਨ ਹੈ ਜਿਹੜਾ ਚੰਡੀਗੜ੍ਹ ਦਾ, ਉਹਨੇ ਪੂਰੇ 25,000 ਰੁਪਏ ਦਾ ਜੁਰਮਾਨਾ ਕੀਤਾ ਹੈ। ਜੁਰਮਾਨਾ ਵੀ ਕੀ ਸੀ? ਸਿਰਫ ਇੱਕ 306 ਰੁਪਏ ਦੇ ਆਰਡਰ ਪਿੱਛੇ, ਜਿੱਥੇ ਆਪਣੀ ਇਸ ਰੈਸਟੋਰੈਂਟ ਨੇ ਗਲਤੀ ਨਹੀਂ ਮੰਨੀ, ਇਹਨਾਂ ਨੂੰ 25,000 ਰੁਪਏ ਜੁਰਮਾਨਾ ਹੋ ਗਿਆ। ਕਹਾਣੀ ਕੀ ਹੈ, ਤੁਹਾਨੂੰ ਉਹ ਵੀ ਦੱਸਦੇ ਹਾਂ। ਸੈਕਟਰ 38 ਚੰਡੀਗੜ੍ਹ ਦੀ ਰਹਿਣ ਵਾਲੀ ਹੈ ਕੁੜੀ ਜੋਤੀ ਠਾਕੁਰ। ਜੋਤੀ ਠਾਕੁਰ 26 ਅਪ੍ਰੈਲ 2022 ਨੂੰ, ਤਕਰੀਬਨ ਆਪਾਂ 2 ਸਾਲ ਪਹਿਲਾਂ ਲਾ ਕੇ ਚੱਲੀਏ, ਸਵੀਗੀ ਦੇ ਰਾਹੀਂ ਆਨਲਾਈਨ ਆਰਡਰ ਕਰਦੀ ਹੈ। ਇਸ ਰੈਸਟੋਰੈਂਟ ਤੋਂ ਇੱਕ ਵੈਜ ਹੌਟ ਡੌਗ ਤੇ ਇੱਕ ਕੋਲਡ ਕਾਫੀ ਮੰਗਾਉਂਦੀ ਹੈ। 15 ਮਿੰਟਾਂ ਬਾਅਦ ਆਰਡਰ ਜਿਹੜਾ ਉਹਦੇ ਘਰੇ ਵੀ ਜਿਹੜਾ ਹੈਗਾ ਚਲਾ ਜਾਂਦਾ। ਆਰਡਰ ਜਾਣ ਤੋਂ ਬਾਅਦ ਜਦੋਂ ਉਹ ਦੇਖਦੀ ਹੈ ਤਾਂ ਜਿਹੜਾ ਪੈਕ ਆਇਆ, ਡਿਲੀਵਰੀ ਬੁਆਏ ਜਿਹੜਾ ਸਵੀਗੀ ਵੱਲੋਂ ਲੈ ਕੇ ਆਂਦਾ, ਉਹ ਖੁੱਲਿਆ ਹੋਇਆ ਹੁੰਦਾ ਹੈ, ਬਿਖਰਿਆ ਹੋਇਆ ਹੁੰਦਾ ਉਹਦਾ ਖਾਣੇ ਵਿੱਚ। ਉਹ ਸਵੀਗੀ ਨੂੰ ਕੰਪਲੇਂਟ ਕਰਦੀ ਹੈ। ਸਵੀਗੀ ਵਾਲਾ ਕਿ ਆਪਣੀ ਗਲਤੀ ਮੰਨਦੇ ਹੋਏ ਕਿ ਖਾਣਾ ਖੁੱਲਾ ਸੀ, ਪੈਕ ਨਹੀਂ ਸੀ, 130 ਰੁਪਏ, 306 ਦੇ ਆਰਡਰ ਚੋਂ 130 ਰੁਪਏ ਉਹਨਾਂ ਨੂੰ ਵਾਪਸ ਵੀ ਕਰ ਜਾਂਦੇ ਨੇ। ਉਹ ਕੁੜੀ ਉਸ ਤੋਂ ਬਾਅਦ ਜਦੋਂ ਖਾਂਦੀ ਹੈ, ਖਾ ਕੇ ਉਹਨੂੰ ਉਲਟੀਆਂ ਹੋ ਜਾਂਦੀਆਂ, ਵੋਮਟਿੰਗ ਹੋ ਜਾਂਦੀ ਹੈ, ਉਹਦੀ ਤਬੀਅਤ ਵਿਗੜ ਜਾਂਦੀ ਹੈ, ਸਿਹਤ ਨਾਸਾਜ਼ ਹੋ ਜਾਂਦੀ ਹੈ। ਉਹ ਜਦੋਂ ਚੈੱਕ ਕਰਦੀ ਹੈ ਅਜਿਹਾ ਕਿਉਂ ਹੋਇਆ, ਤਾਂ ਪਤਾ ਲੱਗਦਾ ਹੈ ਕਿ ਉਹ ਜਿਹੜਾ ਹੌਟ ਡੌਗ ਉਹਨੇ ਖਾਦਾ ਹੈ, ਉਹ ਨਾਨ ਵੈਜ ਸੀ, ਮੀਟ ਸੀ ਉਹਦੇ ਚ, ਮਾਸ ਸੀਗਾ। ਉਹ ਹਿੰਦੂ ਪਰਿਵਾਰ ਤੋਂ ਹੈ ਜੋਤੀ ਠਾਕੁਰ, ਉਹ ਸ਼ਾਕਾਹਾਰੀ ਹੈਗੀ ਹੈ ਤੇ ਗਲਤੀ ਨਾਲ ਇਸ ਰੈਸਟੋਰੈਂਟ ਦੀ ਗਲਤੀ ਨਾਲ ਆਪਾਂ ਕਹੀਏ ਉਹ ਨਾਨ ਵੈਜ ਹੌਟ ਡੌਗ ਖਾ ਜਾਂਦੀ ਹੈ, ਤਬੀਅਤ ਵਿਗੜਦੀ ਹੈ, ਉਹ ਗੱਲ ਕਰਦੀ ਹੈ, ਉਹਦੀ ਸੁਣਵਾਈ ਨਹੀਂ ਹੁੰਦੀ। ਉਹ ਕਹਿੰਦੇ ਜੀ ਸਵਿਗੀ ਨੇ ਇਹ ਜਿਹੜਾ ਹੈਗਾ ਸ਼ਾਇਦ ਕੋਈ ਤੁਹਾਨੂੰ ਗਲਤ ਆਰਡਰ ਦੇ ਤੇ, ਅਸੀਂ ਤਾਂ ਜੋ ਤੁਸੀਂ ਕਿਹਾ ਉਹ ਭੇਜਿਆ ਸੀਗਾ, ਗਲਤੀ ਨਹੀਂ ਮੰਨਦੇ। ਕੁੜੀ ਹਾਰ ਕੇ ਫਿਰ ਜਿਹੜਾ ਕੰਜ਼ਿਊਮਰ ਕਮਿਸ਼ਨ ਹੈ ਚੰਡੀਗੜ੍ਹ ਦਾ, ਉੱਥੇ ਕੇਸ ਦਾਇਰ ਕਰਦੀ ਹੈ। ਅੱਜ ਉਸ ਦੇ ਆਰਡਰ ਜਿਹੜੇ ਆਉਂਦੇ ਨੇ ਕਿ ਹਾਂ, ਵਾਕਈ ਹੀ ਅੰਕਲ ਜੈਕਸ ਦੀ ਇਹ ਗਲਤੀ ਸੀ ਕਿ ਆਨਲਾਈਨ ਕਸਟਮਰ ਨੇ ਵੈਜ ਆਰਡਰ ਮੰਗਿਆ, ਤੁਸੀਂ ਨਾਨ ਵੈਜ ਭੇਜ ਤਿਆ। 25,000 ਰੁਪਏ ਜੁਰਮਾਨਾ ਕਰ ਦਿੱਤਾ ਗਿਆ, ਜਿਸ 'ਚ 15,000 ਰੁਪਏ ਜਿਹੜਾ ਹੈ ਉਹ ਜਿਹੜੀ ਆਪਾਂ ਕਹੀਏ ਮੈਂਟਲੀ ਹਰਾਸਮੈਂਟ ਹੋਈ ਹੈ ਕੰਪਲੇਂਟੈਂਟ ਨੂੰ, ਜੋਤੀ ਉਹਨਾਂ ਨੂੰ, ਉਹਦੇ ਕਰਕੇ 10,000 ਰੁਪਇਆ ਲਿਟੀਗੇਸ਼ਨ ਦਾ ਖਰਚਾ ਜਿਹੜਾ ਉਹ ਹੁਕਮ ਜਾਰੀ ਕੀਤੇ ਗਏ ਨੇ ਕਿ ਤੁਸੀਂ ਉਹਨੂੰ ਦਿਓ। ਅਸੀਂ ਇੱਥੇ ਪਹੁੰਚੇ ਔਰ ਗੱਲ ਵੀ ਕੀਤੀ। ਅੰਕੁਸ਼ ਇਹਦੇ ਮਾਲਕ ਨੇ ਅੰਕਲ ਜੈਕਸ ਦੇ, ਉਹਨਾਂ ਨੇ ਕਿਹਾ ਕਿ ਮੇਰੀ ਲੀਗਲ ਟੀਮ ਸਾਰਾ ਕੇਸ ਦੇਖ ਰਹੀ ਸੀਗੀ ਤੇ ਇਹ ਜ਼ਰੂਰ ਉਹਨਾਂ ਨੇ ਦੱਸਿਆ ਵੀ ਉਹ ਸਵਿਗੀ ਦੇ ਲੈਵਲ ਤੇ ਜਿਹੜਾ ਗਲਤੀ ਹੋਈ ਸੀ ਤੇ ਇਸ ਕਰਕੇ ਜਿਹੜਾ ਸੀਗਾ ਸਾਡੇ ਵੱਲ ਆਰਡਰ ਠੀਕ ਗਿਆ ਸੀਗਾ। ਕੁੱਲ ਮਿਲਾ ਕੇ ਖਬਰ 'ਚ ਆਪਾਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਆਨਲਾਈਨ ਆਰਡਰ ਕਰਦੇ ਹਾਂ, ਆਇਆ ਆਪਾਂ ਜਦੋਂ ਇੱਕਦਮ ਖਾ ਲੈਂਦੇ ਹਾਂ, ਖਾਣ ਤੋਂ ਪਹਿਲਾਂ ਸਾਨੂੰ ਚੈੱਕ ਵੀ ਕਰ ਲੈਣਾ ਚਾਹੀਦਾ ਹੈ ਕਿ ਜੋ ਅਸੀਂ ਮੰਗਿਆ ਕਿ ਨਹੀਂ ਮੰਗਿਆ। ਆਨਲਾਈਨ ਵਾਲੇ ਅਕਸਰ ਜੋ ਕਰਦੇ ਨੇ, ਉਹਦੀ ਇੱਕ ਉਦਾਹਰਣ ਇਹ ਹੈ, ਅੰਕਲ ਜੈਕਸ ਵਰਗਾ ਰੈਸਟੋਰੈਂਟ, 306 ਰੁਪਏ ਪਿੱਛੇ 25,000 ਦਾ ਜੁਰਮਾਨਾ ਚੰਡੀਗੜ੍ਹ ਕੰਜ਼ਿਊਮਰ ਕਮਿਸ਼ਨ ਨੇ ਉਹਨਾਂ ਨੂੰ ਕਰ ਦਿੱਤਾ ਹੈ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ। ਧੰਨਵਾਦ।